ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਹਾਂ ਤੁਹਾਡੀ ਆਪਣੀ ਤਜਿੰਦਰ ਕੌਰ। ਪਿਆਰੇ ਦੋਸਤੋ, ਮੈਂ ਆਪ ਸਭ ਦੇ ਨਾਲ ਇੱਕ ਗੱਲ ਸਾਂਝੀ ਕਰਨਾ ਚਾਹੁੰਦੀ ਹਾਂ। ਇਸ ਗੱਲ ਤੋਂ ਸਾਨੂੰ ਸਾਰਿਆਂ ਨੂੰ ਜਾਗਰੂਕ ਵੀ ਹੋਣਾ ਚਾਹੀਦਾ ਹੈ ਤੇ ਇਹ ਬਹੁਤ ਜ਼ਰੂਰੀ ਹੈ ਕਿ ਇਸ ਵਿਸ਼ੇ ਦੇ ਉੱਪਰ ਗੱਲਬਾਤ ਕੀਤੀ ਜਾਏ। ਔਰਤ ਤੇ ਮਰਦ ਦੇ ਅਧਿਕਾਰ। ਇਸ ਟਾਈਮ ਖਾਸ ਕਰਕੇ ਨੌਜਵਾਨ ਲੜਕੇ ਨੇ ਜਿਹੜੇ, ਉਹਨਾਂ ਦੀ ਇਹ ਬਹੁਤ ਤਰਾਸਦੀ ਹੈ, ਉਹਨਾਂ ਨੂੰ ਬਹੁਤ ਰੋਸ ਹੈ ਕਾਨੂੰਨ 'ਤੇ ਕਿ ਉਹਨਾਂ ਨੂੰ ਬਿਨਾਂ, ਜੇਕਰ ਉਹਨਾਂ ਦੀ ਵਾਈਫ ਉਹਨਾਂ ਦੇ ਖਿਲਾਫ ਕੋਈ ਰਿਪੋਰਟ ਲਿਖਵਾਉਂਦੀ ਹੈ ਤਾਂ ਥਾਣੇ ਜਾਂ ਕਚਹਿਰੀ ਦੇ ਵਿੱਚ ਬਿਨਾਂ ਕਿਸੇ ਤਹਿਕੀਕਾਤ ਦੇ, ਬਿਨਾਂ ਕੋਈ ਇਨਕੁਆਰੀ ਜਾਂ ਛਾਣਬੀਣ ਕੀਤੇ ਬਗੈਰ ਲੜਕਿਆਂ ਨੂੰ ਕਾਨੂੰਨ ਆਪਣੀ ਹਿਰਾਸਤ ਵਿੱਚ ਲੈ ਲੈਂਦਾ ਹੈ। ਨੂੰਹਾਂ ਦੀਆਂ ਝੂਠੀਆਂ ਗਵਾਹੀਆਂ ਅਤੇ ਝੂਠੇ ਗਵਾਹ, ਮਨਘੜਤ ਕਹਾਣੀਆਂ ਦੇ ਬੇਸ ਦੇ ਉੱਤੇ ਮੁੰਡਿਆਂ ਦੀਆਂ ਮਾਵਾਂ ਅਤੇ ਭੈਣਾਂ ਨੂੰ ਪਰੇਸ਼ਾਨ ਕੀਤਾ ਜਾਂਦਾ ਹੈ, ਥਾਣਿਆਂ ਵਿੱਚ ਰੱਖਿਆ ਜਾਂਦਾ ਹੈ। ਔਰ ਬਹੁਤ ਸਾਰੇ ਨੌਜਵਾਨ ਨੇ ਜਿਹੜੇ ਕਿ ਆਪਣੇ ਉੱਧਰੋਂ ਘਰੇਲੂ ਪਰੇਸ਼ਾਨੀਆਂ ਕਰਕੇ, ਉੱਧਰੋਂ ਉਹਨਾਂ ਨੂੰ ਕਾਨੂੰਨ ਪਰੇਸ਼ਾਨ ਕਰਦਾ ਹੈ ਅਤੇ ਲੜਕੇ ਖੁਦਕੁਸ਼ੀਆਂ ਕਰ ਰਹੇ ਨੇ। ਲੜਕਿਆਂ ਦੀ ਕੋਈ ਸੁਣਵਾਈ ਨਹੀਂ ਹੋ ਰਹੀ। women ਕਮਿਸ਼ਨ ਬਹੂ ਕਮਿਸ਼ਨ ਬਣ ਗਿਆ। ਲੜਕਿਆਂ ਦੀਆਂ ਮਾਵਾਂ ਅਤੇ ਭੈਣਾਂ ਨੂੰ ਥਾਣਿਆਂ 'ਚ ਰੁਲਣਾ ਪੈਂਦਾ ਹੈ ਔਰ ਬਹੁਤ ਸਾਰੇ ਲੜਕੇ ਨੇ ਜਿਹੜੇ ਕਿ ਨਜਾਇਜ਼ ਬਿਨਾਂ ਕਿਸੇ ਕਸੂਰ ਦੇ ਜੇਲ੍ਹਾਂ 'ਚ ਰੁਲ ਰਹੇ ਨੇ। ਹੁਣ ਦੇਖੋ ਕਿ ਜੇ ਕਿਸੇ ਲੜਕੇ ਦੀ ਜ਼ਿੰਦਗੀ ਦੇ 5 ਸਾਲ ਜਾਂ 7 ਸਾਲ ਨਜਾਇਜ਼ ਬਿਨਾਂ ਕਿਸੇ ਕਸੂਰ ਦੇ ਜੇਲ੍ਹ 'ਚ ਨਿਕਲ ਗਏ, ਤਾਂ ਉਹਦੀ ਜ਼ਿੰਦਗੀ 'ਚ ਬਚਿਆ ਹੀ ਕੀ? ਉਹਦੇ ਕਰੀਅਰ ਦਾ ਕੀ ਬਣਿਆ? ਕੀ ਕਾਨੂੰਨ ਇਸ ਚੀਜ਼ ਦਾ ਜ਼ਿੰਮੇਵਾਰ ਹੈ? ਇਸ ਦਾ ਮੁੱਖ ਕਾਰਨ ਹੈ ਲਿੰਗਿਕ ਅਸਮਾਨਤਾ। ਲੜਕੇ ਅਤੇ ਲੜਕੀ ਨੂੰ ਬਰਾਬਰ ਦੇ ਅਧਿਕਾਰ ਹੋਣੇ ਚਾਹੀਦੇ ਹਨ। ਜੇਕਰ ਲੜਕੀ ਝੂਠੀ ਰਿਪੋਰਟ ਲਿਖਵਾਉਂਦੀ ਹੈ, ਇਸ 'ਤੇ ਪੁਲਿਸ ਨੂੰ ਪਹਿਲਾਂ ਤਾਂ ਪੂਰੀ ਪੂਰਨ ਛਾਣ ਕਰਨੀ ਚਾਹੀਦੀ ਹੈ, ਛਾਣਬੀਣ ਕਰਨੀ ਚਾਹੀਦੀ ਹੈ, ਔਰਤ ਦੇ ਕਰੈਕਟਰ ਬਾਰੇ ਪਤਾ ਕਰਨਾ ਚਾਹੀਦਾ ਹੈ। ਉਸ ਤੋਂ ਬਾਅਦ ਜੇਕਰ ਲੜਕਾ ਦੋਸ਼ੀ ਹੈ ਤਾਂ ਫਿਰ ਬਿਲਕੁਲ ਬਣਦੀ ਕਾਰਵਾਈ ਉਹਦੇ 'ਤੇ ਕਰਨੀ ਚਾਹੀਦੀ ਹੈ। ਪਰ ਜੇਕਰ ਲੜਕੀ ਦੋਸ਼ੀ ਹੈ, ਉਸਨੇ ਮਨ ਘੜਤ ਕਹਾਣੀ ਘੜੀ ਹੈ ਜਾਂ ਉਸਨੇ ਕੋਈ ਝੂਠੇ ਗਵਾਹ ਖੜ੍ਹੇ ਕੀਤੇ ਹਨ ਜਾਂ ਹੋਰ ਉਹਨੇ ਕੋਈ ਚਾਲ ਚਲਾਈ ਹੈ ਪਰਿਵਾਰ ਨੂੰ ਫਸਾਉਣ ਵਾਸਤੇ, ਤਾਂ ਸਾਬਤ ਹੋਣ 'ਤੇ ਲੜਕੀ ਨੂੰ ਵੀ ਬਰਾਬਰ ਦਾ ਦੋਸ਼ੀ ਠਹਿਰਾਇਆ ਜਾਣਾ ਚਾਹੀਦਾ ਹੈ। ਉਸ 'ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ, ਉਸ ਨੂੰ ਵੀ ਜੇਲ੍ਹ 'ਚ ਭੇਜਣਾ ਚਾਹੀਦਾ ਹੈ।
ਕਿਸੇ ਵੀ ਲੜਕੇ ਜਾਂ ਲੜਕੀ ਨੂੰ ਕਿਸੇ ਦੀ ਜ਼ਿੰਦਗੀ ਨਾਲ ਖੇਡਣ ਦਾ ਕੋਈ ਅਧਿਕਾਰ ਨਹੀਂ। ਇਸ ਵਿੱਚ ਕਾਨੂੰਨ ਨੂੰ ਆਪਣਾ ਬਹੁਤ ਵੱਡਾ ਯੋਗਦਾਨ ਦੇਣਾ ਪਵੇਗਾ। ਜੇਕਰ ਕਾਨੂੰਨ ਚੰਗੀ ਤਰ੍ਹਾਂ ਪੁਣ ਛਾਣ ਕਰੇ, ਬਿਲਕੁਲ ਅੱਛੀ ਤਹਿਕੀਕਾਤ ਤੋਂ ਬਾਅਦ, ਗੱਲ ਦੀ ਤਹਿ ਤੱਕ ਜਾਣ ਤੋਂ ਬਾਅਦ ਹੀ ਕਿਸੇ ਲੜਕੀ ਜਾਂ ਲੜਕੇ ਨੂੰ ਸਜ਼ਾ ਦਿੱਤੀ ਜਾਵੇ, ਤਾਂ ਸਮਾਜ ਦੇ ਵਿੱਚ ਇਹ ਅਸਮਾਨਤਾ ਖਤਮ ਹੋ ਜਾਏਗੀ। ਜਿਵੇਂ ਕਿ ਹੁਣ ਅਸੀਂ ਵੇਖਦੇ ਹਾਂ ਕਿ ਹਰ ਚੌਥਾ ਲੜਕਾ ਟੌਰਚਰ ਹੋ ਰਿਹਾ ਹੈ, ਕਿ ਵਿਆਹ ਤੋਂ ਬਾਅਦ ਥੋੜ੍ਹੇ ਦਿਨਾਂ ਬਾਅਦ ਘਰੇਲੂ ਲੜਾਈ ਝਗੜੇ ਸ਼ੁਰੂ ਹੋ ਜਾਂਦੇ ਆ, ਜਾਂ ਲੜਕੀਆਂ ਦੋਸ਼ ਲਾਉਂਦੀਆਂ ਜੀ ਘਰੇਲੂ ਹਿੰਸਾ ਕੀਤੀ ਇਹਨੇ, ਇੰਝ ਕੀਤਾ, ਇੰਝ ਕੀਤਾ। ਉਹ ਸਾਰਾ ਕੁਛ ਕਾਨੂੰਨ ਸਾਬਤ ਕਿਉਂ ਨਹੀਂ ਕਰਦਾ? ਕਾਨੂੰਨ ਸਾਬਤ ਕਰੇ। ਇੰਝ ਥੋੜ੍ਹਾ ਜਦੋਂ ਮਰਜ਼ੀ ਕਿਸੇ ਲੜਕੇ ਨੂੰ ਫੜ ਕੇ ਅਤੇ ਉਹਨੂੰ ਜੇਲ੍ਹ 'ਚ ਭੇਜ ਦਿੱਤਾ ਜਾਵੇ, ਇਹ ਗੱਲ ਪੂਰੀ ਤਰ੍ਹਾਂ ਗਲਤ ਹੈ। ਔਰ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਨੌਜਵਾਨ ਜੇਲ੍ਹਾਂ ਵਿੱਚ ਨਜਾਇਜ਼ ਤੌਰ 'ਤੇ ਸੜ ਰਹੇ ਨੇ, ਜਿਹੜੇ ਕਿ ਆਪਣੀ ਪਤਨੀ ਵੱਲੋਂ ਪੀੜਤ ਅਤੇ ਨਾਲ ਨਾਲ ਕਾਨੂੰਨ ਵੱਲੋਂ ਵੀ ਪੀੜਤ ਨੇ, ਔਰ ਇਹਨਾਂ ਦੋਹਾਂ ਵੱਲੋਂ ਪੀੜਤ ਹੋ ਕੇ ਲੜਕੇ ਖੁਦਕੁਸ਼ੀਆਂ ਕਰ ਰਹੇ ਨੇ। ਇਸ ਲਈ ਕਾਨੂੰਨ ਦੇ ਰਾਖਿਆਂ ਨੂੰ ਹੁਣ ਜਾਗ ਪੈਣਾ ਚਾਹੀਦਾ ਹੈ, ਤਾਂ ਕਿ ਸਮਾਜ ਦੇ ਵਿੱਚ ਇਸ ਅਸਮਾਨਤਾ ਨੂੰ ਖਤਮ ਕੀਤਾ ਜਾਵੇ, ਤਾਂ ਕਿ ਇਸ ਵਕਤ ਜਿਹੜਾ ਸਮਾਜ ਦਿਨੋਂ ਦਿਨ ਗਿਰਾਵਟ ਵੱਲ ਜਾ ਰਿਹਾ ਹੈ, ਇਸ ਨੂੰ ਠੱਲ੍ਹ ਪਾਈ ਜਾ ਸਕੇ ਅਤੇ ਨੌਜਵਾਨ ਬੱਚਿਆਂ ਦੇ ਜੋ ਮੈਂਟਲੀ ਟੋਰਚਰ ਹੋ ਰਿਹਾ ਹੈ, ਜ਼ਿਹਨੀ ਤਵਾਜ਼ਨ ਆਪਣਾ, ਮੈਂਟਲੀ ਬੈਲੈਂਸ ਆਪਣਾ ਗਵਾ ਰਹੇ ਆ ਨਾ, ਉਸ ਚੀਜ਼ ਤੋਂ ਉਹਨਾਂ ਨੂੰ ਬਚਾਇਆ ਜਾ ਸਕੇ। ਸ਼ੁਕਰੀਆ।